ਹਿਮਾਚਲ 'ਚ ਕਈ ਥਾਵਾਂ ਤੇ ਮੀਂਹ ਕਾਰਨ ਜਿੱਥੇ ਤਾਪਮਾਨ 'ਚ ਗਿਰਾਵਟ ਆਈ ਹੈ, ਉੱਥੇ ਹੀ ਮੈਦਾਨੀ ਇਲਾਕਿਆਂ 'ਚ ਵੀ ਲੋਕਾਂ ਨੂੰ ਥੋੜੀ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਸ਼ਨੀਵਾਰ ਸ਼ਿਮਲਾ ਅਤੇ ਸੁੰਦਰਨਗਰ 'ਚ ਹਲਕੀ ਬਾਰਿਸ਼ ਹੋਈ ਹੈ। ਧਰਮਸ਼ਾਲਾ 'ਚ ਜ਼ੀਰੋ ਦਸ਼ਮਲਵ ਦੋ, ਕੁਫਰੀ 'ਚ ਚੌਦਾਂ ਦਸ਼ਮਲਵ ਪੰਜ, ਸਾਂਝ 'ਚ ਇੱਕ ਦਸ਼ਮਲਵ ਪੰਜ ਤੇ ਤਟਪਾਨੀ 'ਚ ਸੱਤ ਦਸ਼ਮਲਵ ਪੰਜ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਹਿਮਾਚਲ 'ਚ ਹੁਣ ਕੋਈ ਵੀ ਹੀਟ ਵੇਵ ਦਾ ਅਲਰਟ ਜਾਰੀ ਨਹੀਂ ਕੀਤਾ ਗਿਆ। ਵੱਧ ਤੋਂ ਵੱਧ ਤਾਪਮਾਨ ਚਾਲੀ ਡਿਗਰੀ ਤੋਂ ਹੇਠ ਆ ਗਿਆ ਹੈ। ਇਸ ਤੋਂ ਪਹਿਲਾਂ ਹਿਮਾਚਲ ਦੇ ਕਰੀਬ ਦਸ ਸ਼ਹਿਰਾਂ 'ਚ ਤਾਪਮਾਨ ਚਾਲੀ ਨੂੰ ਪਾਰ ਕਰ ਗਿਆ ਸੀ। ਸ਼ਨੀਵਾਰ ਊਨਾ 'ਚ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਦਸ਼ਮਲਵ ਚਾਰ ਡਿਗਰੀ ਰਿਹਾ ਹੈ, ਜਦੋਂ ਕਿ ਰਾਜਧਾਨੀ ਸ਼ਿਮਲਾ ਵਿੱਚ ਇਹ ਛੱਬੀ ਦਸ਼ਮਲਵ ਛੇ ਡਿਗਰੀ ਸੀ। ਪਿਛਲੇ ਚੌਵੀ ਘੰਟਿਆਂ ਦੌਰਾਨ ਸੂਬੇ ਦੀਆਂ ਵੱਖ-ਵੱਖ ਥਾਵਾਂ ਤੇ ਗਰਜ ਤੇ ਚਮਕ ਨਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। ਮਸ਼ੋਬਰਾ ਵਿੱਚ ਛੱਤੀ, ਸੁੰਨੀ 'ਚ ਚੌਦਾਂ ਦਸ਼ਮਲਵ ਦੋ, ਡਲਹੌਜ਼ੀ 'ਚ ਨੌਂ, ਕੰਡਾ ਘਾਟ 'ਚ ਪੰਜ ਦਸ਼ਮਲਵ ਚਾਰ, ਮਨਾਲੀ 'ਚ ਚਾਰ ਦਸ਼ਮਲਵ ਪੰਜ, ਸ਼ਿਮਲਾ 'ਚ ਤਿੰਨ, ਭਰਮੌਰ 'ਚ ਦੋ ਦਸ਼ਮਲਵ ਛੇ ਅਤੇ ਧਰਮਸ਼ਾਲਾ 'ਚ ਤੇ ਚੰਬਾ 'ਚ ਇੱਕ ਇੱਕ ਮਿਲੀਮੀਟਰ ਬਾਰਿਸ਼ ਹੋਈ ਹੈ। ਜਿੱਥੇ ਹਿਮਾਚਲ ਵਿੱਚ ਬਾਰਿਸ਼ ਹੋਈ ਹੈ, ਸ਼ਿਮਲਾ ਦੇ ਵਿੱਚ ਵੀ ਬਾਰਿਸ਼ ਹੋਈ ਹੈ। ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਜਿਹੜੇ ਮੈਦਾਨੀ ਇਲਾਕੇ ਨੇ, ਉੱਥੇ ਲੋਕਾਂ ਨੂੰ ਥੋੜੀ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ।